ॐ हरि ओम भैरवं श्री भैरवस्य क्रोध अनुपालमावतं भवति हकिं। ॐ अद्य ॐ हरे ओम व्रतवेते पात्रं भ्यो प्रदानं भ्रमत अमृतं मुखे अन्ते अमृतं जुहोमि स्वा इदं विष्णु विक्रामे त्रेधा मेधा पादं पाप। इदं फलं बोलो, इदं फलम्, इदम् अन्नम, हाँ, इदं फलम्, इदम् अन्नम, इदं जलम, इदम् आज्यं। क्रियाहीनं वेदहीनं च यद् भवेत् अच्छिद्रमस्तु तत्सर्वं पित्रादीनां प्रसादतः। ॐ नमः देवताभ्यः पितृभ्यश्च महायोगिभ्य एव च नमः स्वाहायै स्वधायै। ॐ गणपताय नमो नमः स्वाहा। ॐ गणपताय नमो नमः स्वाहा। ॐ यमाय स्वाय नमो नमः स्वाहा। नमो नमः स्वाहा। ॐ अंधकाय नमो नमः स्वाहा। ॐ वैवस्वताय नमो नमः स्वाहा। ॐ वैवस्वताय नमो नमः स्वाहा। स्वाहा। ॐ धर्मराजाय नमो नमः स्वाहा। ॐ धर्मराजाय नमो नमः स्वाहा।
ਸਾਡੇ ਲਈ ਸਿਰ ਸਿਰ ਚਿੰਨ੍ਹ ਹੋਈਆਂ ਜਿਹੜੀ ਉਹਨਾਂ ਨੇ ਵੀ ਲਿਆ ਹੈ। ਪੌਦਿਆਂ ਦਾ ਵਿਤਰਨ ਕਰਨ ਤੋਂ ਬਾਅਦ ਸਾਰੇ ਹੀ ਗੁਰਪ੍ਰੀਤ ਨੂੰ ਬੇਨਤੀ ਹੈ ਕਿ ਲੰਗਰ ਵੀ ਪ੍ਰਸ਼ਾਦ ਦੇ ਤੌਰ ਤੇ ਲੈ ਕੇ ਸਾਡੇ ਸਮਸਤ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਹਾਂਜੀ ਮੈਮ, ਅੱਜ ਸਕੂਲ ਦੇ ਵਿੱਚ ਜਿਹੜਾ ਹੈਗਾ ਹਵਨ ਵੀ ਕਰਵਾਇਆ ਗਿਆ, ਬੂਟੇ ਵੀ ਲਗਾਏ ਜਾ ਰਹੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਹਵਨ ਸਾਡੇ ਡਾਇਰੈਕਟਰ ਸਰ, ਮੇਰੇ ਪਿਤਾ ਜੀ, ਔਰ ਉਹਨਾਂ ਨੂੰ ਨੇਚਰ ਦੇ ਨਾਲ ਬਹੁਤ ਪਿਆਰ ਸੀ, ਠੀਕ ਹੈ। ਇਹ ਬੂਟੇ ਵੀ ਨੇਚਰ ਨੂੰ ਸਮਰਪਿਤ ਆ ਔਰ ਜੇ ਹਵਨ ਵੀ ਜਿਹੜਾ ਨੇਚਰ ਨੂੰ ਸਮਰਪਿਤ ਆ। ਔਰ ਉਹ ਹਰ ਜਿਹੜੀ ਇਹ ਚੀਜ਼ ਨੇਚਰ ਦੀ ਸੀ, ਜਿਹੜੀ ਉਹਨਾਂ ਚੀਜ਼ਾਂ ਦੀ ਕੇਅਰ ਕਰਦੇ ਸੀ, ਚਾਹੇ ਪਾਣੀ ਸੀ, ਚਾਹੇ ਪੌਦੇ ਸੀ, ਚਾਹੇ ਮਤਲਬ ਕਿ ਮਤਲਬ ਬੱਚਿਆਂ ਦੀ ਵੀ ਇਦਾਂ ਕੇਅਰ ਕਰਦੇ ਸੀ ਕਿ ਜਿਹੜੀ ਚੀਜ਼ ਪਰਮਾਤਮਾ ਦੀ ਦੇਣ ਆ, ਉਹ ਕਹਿੰਦੇ ਸੀ ਕਿ ਉਹਨੂੰ ਉੱਚਾ ਲੈ ਕੇ ਜਾਓ। ਔਰ ਇਹੀ ਚੀਜ਼ਾਂ ਸੋਚਦੇ ਹੋਏ ਕਿ ਅਸੀਂ ਪੌਦਿਆਂ ਲਗਾਉਣ ਦਾ, ਹਵਨ ਕਰਵਾਉਣ ਦਾ ਇਹ ਪ੍ਰੋਗਰਾਮ ਕੀਤਾ ਕਿ ਇਹ ਸਾਰਾ ਕੁਝ ਉਹਨਾਂ ਨੂੰ ਸਮਰਪਿਤ ਆ।
ਮੈਮ, ਗੱਲ ਕਰੀਏ ਅੱਜ ਜਿਹੜਾ ਹੈਗਾ ਬੱਚੇ ਆਪਣੇ ਮਾਪੇ ਨੂੰ ਜਿਹੜੇ ਹੈਗੇ ਭੁੱਲਦੇ ਜਾ ਰਹੇ ਹੈਗੇ, ਸੰਸਕਾਰ ਭੁੱਲਦੇ ਜਾ ਰਹੇ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਮਤਲਬ ਕਿ ਇਹਦੇ ਵਿੱਚ ਥੋੜਾ ਜਿਹਾ ਮਾਪੇ ਨੂੰ ਕਹਿਣਾ ਚਾਹੁੰਦੀ ਆ ਕਿ ਆਪਣੇ ਬੱਚਿਆਂ ਦੇ ਨਾਲ ਥੋੜਾ ਜਿਹਾ ਟਾਈਮ ਸਪੈਂਡ ਜ਼ਰੂਰ ਕਰੋ, ਕਿ ਚਾਹੇ ਮਤਲਬ ਕਿ ਉਦੋਂ ਆਪਾਂ ਜਿਹੜੀ ਆਪਾਂ ਨੂੰ ਫੋਨ ਛੱਡ ਕੇ ਸਾਰੇ ਬੱਚੇ ਵੀ ਔਰ ਪੇਰੈਂਟਸ ਵੀ ਉਹ ਦਸ ਟਾਈਮ, ਅੱਜ ਦਸ ਮਿੰਟ ਆ, ਕੱਲ੍ਹ ਨੂੰ ਪੰਦਰਾਂ ਮਿੰਟ ਆ, ਫਿਰ ਅੱਧਾ ਘੰਟਾ, ਕਿਉਂਕਿ ਜਿਹੜੇ ਉਹੀ ਪਲ ਆ ਨਾ, ਬੱਚੇ ਅੱਗੇ ਆਪਣੀ ਜੌਬ ਲਈ ਜਾ ਰਹੇ ਆ, ਕਿਤੇ ਜਾ ਰਹੇ ਆ, ਤਰੱਕੀਆਂ ਕਰ ਰਹੇ ਆ, ਉਹੀ ਪਲ ਜਿਹੜੇ ਆ ਨਾ, ਉਹ ਸਾਰੀ ਉਮਰ ਸਾਨੂੰ ਜੋੜ ਕੇ ਰੱਖਣਗੇ। ਇਸ ਲਈ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਜਿੰਨਾ ਟਾਈਮ ਹੋਵੇ ਉਹ ਸਪੈਂਡ ਕਰਨਾ ਚਾਹੀਦਾ।
ਅੱਜ ਕੱਲ੍ਹ ਦੇਖਿਆ ਜਾਂਦਾ ਕਿ ਬੱਚੇ ਜਿਹੜੇ ਹੈਗੇ ਮੋਬਾਈਲਾਂ 'ਚ ਹਰ ਟਾਈਮ ਬਿਜ਼ੀ ਰਹਿੰਦੇ ਹੈਗੇ ਆ, ਪਰ ਆਪਣੇ ਪਰਿਵਾਰਾਂ ਨੂੰ ਜਿਹੜਾ ਹੈਗਾ ਬਹੁਤ ਘੱਟ ਟਾਈਮ ਦਿੰਦੇ ਹੈਗੇ ਆ। ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਟੀਚਰ ਵੀ ਹੋ, ਤੁਹਾਡਾ ਖਾਸ ਮੈਸੇਜ ਇੱਕ ਜਾਣਾ ਚਾਹੀਦਾ ਹੈਗਾ।
ਮੈਂ ਤੁਹਾਨੂੰ ਤਾਂ ਹੀ ਇਹ ਕਹਿ ਰਹੀ ਹਾਂ ਕਿ ਜਿਹੜੇ ਸਾਡੇ ਘਰ ਵਿੱਚ ਬੜੇ ਹੈ, ਚਾਹੇ ਸਾਡੇ ਗ੍ਰੈਂਡ ਪੇਰੈਂਟਸ ਹੈ, ਚਾਹੇ ਸਾਡੇ ਤਾਇਆ ਜੀ ਹੈ, ਉਹਨਾਂ ਨੂੰ ਇੱਕ ਰੂਲ ਬਣਾ ਲੈਣਾ ਚਾਹੀਦਾ ਕਿ ਨਹੀਂ ਬੇਟਾ ਜਾਂ ਬੇਟੀ ਜੋ ਵੀ ਆ, ਕਿ ਇਸ ਟਾਈਮ ਅਸੀਂ ਬਿਨਾਂ ਫੋਨ ਤੋਂ ਸਾਰੇ ਜਾਣੇ ਬੈਠਾਂਗੇ। ਜਦੋਂ ਉਹਨਾਂ ਨੂੰ ਉਹਦੇ ਵਿੱਚ ਬਹੁਤ ਅੱਛੀਆਂ ਚਰਚਾ ਮਿਲਣਗੀਆਂ ਔਰ ਪੇਰੈਂਟਸ ਬਹੁਤ ਕੁਝ ਦੱਸਣਗੇ, ਤਾਂ ਬੱਚੇ ਆਟੋਮੈਟਿਕਲੀ ਉਹ ਚੀਜ਼ਾਂ ਨੂੰ ਫੈਲਾਣਗੇ ਤਾਂ ਔਰ ਸਮਾਜ ਵਿੱਚ ਸੁਧਾਰ ਹੁੰਦਾ ਜਾਏਗਾ।
ਹਾਂਜੀ ਸਰ, ਅੱਜ ਮਨਮੋਹਨ ਪ੍ਰਾਸ਼ਰ ਜੀ ਨੂੰ ਯਾਦ ਕਰਦੇ ਹੋਏ ਬੂਟੇ ਵੀ ਲਗਾਏ ਜਾ ਰਹੇ ਆ, ਹਵਨ ਵੀ ਕੀਤੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਮੇਰੇ ਵੱਡੇ ਵੀਰ ਸੀ ਸਵਰਗੀ ਸ਼੍ਰੀ ਮਨਮੋਹਨ ਪ੍ਰਾਸ਼ਰ ਜੀ।
ਉਹਨਾਂ ਨੇ ਬੜੀ ਅਣਥੱਕ ਮਿਹਨਤ ਕੀਤੀ। ਅਸੀਂ ਆਪਣੀ ਅੱਖਾਂ ਨਾਲ ਦੇਖਿਆ ਕਿ ਜਿੰਨੀ ਅਣਥੱਕ ਮਿਹਨਤ ਉਹਨਾਂ ਨੇ ਕੀਤੀ, ਇੱਕ ਬੂਟਾ ਲਗਾਇਆ ਟੈਗੋਰ ਮਾਡਲ ਸਕੂਲ ਦੇ ਨਾਮ ਤੇ। ਅੱਜ ਉਹਦੀਆਂ ਸ਼ਾਖਾਵਾਂ ਸ਼ੰਕਰ ਦੇ ਵਿੱਚ, ਹੇਰਾਂ ਦੇ ਵਿੱਚ, ਨਕੋਦਰ ਦੇ ਵਿੱਚ, ਪਿੰਡ ਪਿੰਡ 'ਚ ਫੈਲ ਰਹੀਆਂ ਨੇ। ਉਹਦਾ ਹੀ ਸਦਕਾ ਹੈ ਉਸ ਭਾਈ ਸਾਹਿਬ ਦੀ ਸੋਚ ਦਾ ਕਿ ਜਿਹੜਾ ਅਸੀਂ ਅੱਜ ਇੰਨੇ ਪ੍ਰਫੁੱਲਤ ਹਾਂ, ਪਰਿਵਾਰ ਸਾਡਾ ਇੰਨਾ ਪ੍ਰਫੁੱਲਤ ਹੈ, ਇੱਕ ਨਕੋਦਰ ਤਹਿਸੀਲ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਟੈਗੋਰ ਮਾਡਲ ਸਕੂਲ ਨਕੋਦਰ ਦਾ ਨਾਮ ਹੈ। ਇਹਦਾ ਸਿਹਰਾ ਸਾਰਾ ਵੱਡੇ ਭਾਈ ਸਾਹਿਬ ਨੂੰ ਜਾਂਦਾ ਤੇ ਸਾਡੇ ਭਾਬੀ ਜੀ ਨੂੰ ਜਾਂਦਾ ਆ, ਕਿਉਂਕਿ ਸ਼ੁਰੂਆਤ ਉਹਨਾਂ ਨੇ ਕੀਤੀ ਸੀ, ਫਿਰ ਉਹਨਾਂ ਨੂੰ ਆਪਣੇ ਕੰਧਿਆਂ ਦੇ ਉੱਪਰ ਚੱਕਿਆ ਮੇਰੇ ਛੋਟੇ ਵੀਰ ਹੇਮੰਤ ਪ੍ਰਾਸ਼ਰ, ਨਿਸ਼ਾਂਤ ਪ੍ਰਾਸ਼ਰ ਤੇ ਪੁੰਨੂ ਜੀ ਨੇ। ਅੱਜ ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਬੇਸ਼ੱਕ ਉਹ ਸਾਡੇ ਵਿੱਚ ਨਹੀਂ, ਪਰ ਅਸੀਂ ਉਹਨਾਂ ਦੀਆਂ ਯਾਦਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਦਿੱਤੀਆਂ ਹੋਈਆਂ ਸੀਖਾਂ ਨੂੰ ਯਾਦ ਕਰਦੇ ਹੋਏ ਉਹੀ ਚੀਜ਼ ਅਸੀਂ ਸਕੂਲ 'ਚ ਵੰਡ ਰਹੇ ਹਾਂ। ਜੋ ਜਿੱਦਾਂ ਮੈਡਮ ਨੇ ਦੱਸਿਆ ਕਿ ਜੇ ਨੇਚਰ ਨਾਲ ਉਹਨਾਂ ਨੂੰ ਪਿਆਰ ਸੀ, ਹਵਨ ਦੇ ਨਾਲ ਅਸੀਂ ਸ਼ੁੱਧੀ ਕੀਤੀ ਪ- ਪਵਨ ਦੀ। ਨਾਲ ਹੀ ਜਿਹੜਾ ਪੌਦਾ ਰੋਪਣ ਹੈਗਾ ਹੈ ਕਿ ਦੋ ਹਜ਼ਾਰ ਗਿਆਰਾਂ ਤੋਂ ਲਗਾਤਾਰ ਪੰਜ ਸੌ ਬੂਟਾ ਹਰ ਸਾਲ ਉਹਨਾਂ ਜਨਮ ਦਿਨ ਦੇ ਉੱਪਰ ਦਿੱਤਾ ਜਾ ਰਿਹਾ ਸੀ। ਅੱਜ ਅਸੀਂ ਪੰਜ ਸੌ ਬੂਟਾ ਤਾਂ ਨਹੀਂ, ਪਰ ਜਿੰਨੇ ਬੂਟੇ ਵੀ ਕੁਝ ਪੌਦਾ ਰੋਪਣ ਇੱਥੇ ਕਰਾਂਗੇ, ਕੁਝ ਵਿਤਰਨ ਕੀਤੇ ਆ, ਉਹ ਸਾਰੇ ਟੀਚਰਸ ਨੂੰ, ਸਟੂਡੈਂਟਸ ਨੂੰ ਦਿੱਤੇ ਆ ਕਿ ਆਪਣੇ ਆਪਣੇ ਘਰ ਅੱਛੀ ਜਗ੍ਹਾ ਦੇ ਉੱਪਰ ਜਿੱਥੇ ਪਰਵਰਿਸ਼ ਹੋ ਸਕੇ ਬੂਟਿਆਂ ਦੀ। ਬੂਟੇ ਲਗਾਉਣੇ ਬਹੁਤ ਸੌਖੇ ਆ, ਪਰ ਉਹਨਾਂ ਦੀ ਪਰਵਰਿਸ਼ ਕਰਨੀ, ਉਹਨਾਂ ਨੂੰ ਚਲਾਉਣਾ ਬਹੁਤ ਔਖਾ ਆ। ਕੋਸ਼ਿਸ਼ ਕਰਾਂਗੇ ਤੇ ਜਿਹੜੇ ਵੀ ਬੂਟੇ ਅਸੀਂ ਦਈਏ, ਉਹਨਾਂ ਦੀ ਪਰਵਰਿਸ਼ ਹੋਵੇ, ਇਸ ਵਾਤਾਵਰਨ ਨੂੰ ਸ਼ੁੱਧ ਕਰ ਸਕਣ। ਅੱਜ ਮੈਂ ਆਪਣੇ ਵੱਲੋਂ, ਆਪਣੇ ਸਾਰੇ ਟੈਗੋਰ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਇਸ ਚੀਜ਼ ਦੀ ਵਧਾਈ ਦਿੰਦਾ ਕਿ ਅਸੀਂ ਉਹਨਾਂ ਦੇ ਬਰਸੀ ਨੂੰ ਮਨਾਉਂਦੇ ਹੋਏ, ਉਹਨਾਂ ਦੇ ਜਨਮ ਦਿਨ ਨੂੰ ਮਨਾਉਂਦੇ ਹੋਏ, ਇਸ ਦਿਨ ਦੇ ਉੱਪਰ ਅਸੀਂ ਸਾਰਿਆਂ ਨੇ ਪ੍ਰਣ ਲਿਆ ਹੈ ਕਿ ਉਹਨਾਂ ਦੇ ਦਿਖਾਏ ਰਸਤੇ ਦੇ ਉੱਪਰ ਅਸੀਂ ਸਾਰੇ ਚੱਲਣ ਦੀ ਕੋਸ਼ਿਸ਼ ਕਰਾਂਗੇ ਤੇ ਇਸ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਸਾਡੀ। ਜੈ ਸ਼੍ਰੀ ਰਾਮ।
ਹਾਂਜੀ।
ਮੈਂ ਸ਼੍ਰੀ ਮਨਮੋਹਨ ਪ੍ਰਾਸ਼ਰ, founder chairman, Tagore educational trust.
ਮਨਮੋਹਨ
ਇਹਨਾਂ ਨੂੰ ਮੈਂ ਕੋਈ ਤਿਰਾਨਵੇਂ ਤੋਂ ਜਾਣਦਾ ਤੇ ਤਿਰਾਨਵੇਂ ਦੇ ਵਿੱਚ ਸਾਨੂੰ ਮਿਲੇ ਤੇ ਉਹ ਇਹ ਗੱਲ ਕਹਿੰਦੇ ਹੁੰਦੇ ਸੀ, ਜਿੰਨ ਅਸੀਂ ਕਹਿੰਦੇ ਸੀ ਕਿ ਤੁਸੀਂ ਬੈਂਕ 'ਚ ਬਹੁਤ ਕੰਮ ਕਰਦੇ ਆ, ਕਹਿੰਦੇ ਜਿੰਨਾ ਮੈਂ ਬੈਂਕ 'ਚ ਕੰਮ ਕਰਦਾ, ਇਸ ਤੋਂ ਡਬਲ ਮੈਂ ਘਰ ਜਾ ਕੇ ਕਰਦਾ। ਅਸੀਂ ਕਿਹਾ ਉਹ ਕਿੱਦਾਂ? ਉਹ ਕਹਿੰਦੇ ਜੀ ਆਹ ਮੇਰਾ ਇੱਕ ਛੋਟਾ ਜਿਹਾ ਸਕੂਲ ਆ, ਪਰ ਜਦੋਂ ਇੱਥੇ ਆ ਕੇ ਦੇਖਿਆ ਦੇਖਿਆ ਕਿ ਇਹ ਜਿਹੜੇ ਚੰਗੇ ਟੌਪ ਦੇ ਸਕੂਲ ਆ, ਉਹਨਾਂ ਨੂੰ ਵੀ ਕੰਪੀਟ ਕਰਦਾ। ਕਿਉਂ ਕਰਦਾ? ਕਿ ਮਿਹਨਤ ਦੇ ਨਾਲ, ਲਗਨ ਦੇ ਨਾਲ, ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ ਔਰ ਫਿਰ ਜਿਹੜੀ ਸਰਵਿਸਿਜ਼ ਦੇਣੀ ਸੀ ਪਬਲਿਕ ਨੂੰ, ਥੋੜੇ ਪੈਸਿਆਂ ਦੇ ਵਿੱਚ ਜ਼ਿਆਦਾ ਸਰਵਿਸਿਜ਼ ਦਿੰਦੇ ਰਹੇ। ਇਸੇ ਕਰਕੇ ਅੱਜ ਵੀ ਜਿਹੜਾ ਇੱਕ ਮੀਡੀਅਮ ਜਾਂ ਥੱਲੇ ਲੈਵਲ ਦਾ ਜਿਹੜਾ ਕੋਈ ਵੀ ਪੇਰੈਂਟਸ ਆ, ਉਹ ਟੈਗੋਰ ਫੈ- ਟੈਗੋਰ ਸਕੂਲ ਨੂੰ ਕਿਉਂ ਪ੍ਰੈਫਰ ਕਰਦਾ? ਕਿਉਂਕਿ ਇੱਥੇ ਥੋੜੇ ਪੈਸਿਆਂ 'ਚ ਜ਼ਿਆਦਾ ਮਿਹਨਤੀ ਸਟਾਫ ਆ ਔਰ ਦਿਲੋਂ ਲਾ ਕੇ, ਲਗਨ ਲਾ ਕੇ ਪੜ੍ਹਾਈ ਕਰਾਈ ਜਾਂਦੀ ਆ। ਜਿੱਥੋਂ ਤੱਕ ਪੌਦਿਆਂ ਦਾ ਸੰਬੰਧ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਇਸ ਚੀਜ਼ ਨਾਲ ਲਗਾਵ ਸੀਗਾ।
ਕਿ ਪੌਦੇ ਵੱਧ ਤੋਂ ਵੱਧ ਲਾਏ ਜਾਣ। ਇੱਥੇ ਮੈਂ ਦੇਖਦਾ ਹੁੰਦਾ ਸੀ, ਮੇਰੇ ਆਇਆਂ ਤੋਂ ਵੀ ਕਰੀਬ, ਜਦੋਂ ਕਿਤੇ ਨਾ ਪੌਦੇ ਅਸੀਂ ਕਹਿਣਾ ਆ ਕਟਾ ਦਿਓ, ਉਹਨਾਂ ਨੇ ਕਹਿਣਾ ਜਿੰਨਾ ਲੋੜ ਆ ਓਨਾ ਹੀ ਪੌਦਾ ਕੱਟਿਆ ਜਾਵੇ, ਫਾਲਤੂ ਨਾ ਕੱਟਿਆ ਜਾਵੇ। ਤੇ ਅੱਜ ਦੇ ਦਿਨ 'ਚ ਅਸੀਂ ਇਹੀ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ, ਜਿਹੜਾ ਹਵਨ ਕੀਤਾ ਔਰ ਪੌਦੇ ਲਾ ਰਹੇ ਹਾਂ। Thank you.
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣੱਤਰ।